ਨਮਸਕਾਰ, ਤੁਸੀਂ ਦੇਖ ਰਹੇ ਹੋ News Prime. ਨੰਗਲ ITI ਦੇ ਬਾਹਰ ਹੋਈ ਲੜਾਈ ਵਿੱਚ ਇੱਕ ਨੌਜਵਾਨ ਨੂੰ ਕੀਤਾ ਜ਼ਖਮੀ। ਇਸ ਲੜਾਈ ਵਿੱਚ ਕਈ ਦਿਨਾਂ ਤੋਂ ਆਪਸੀ ਤਕਰਾਰ ਚੱਲ ਰਹੀ ਸੀ। ਅੱਜ ਲੜਾਈ ਜ਼ਿਆਦਾ ਵੱਧ ਗਈ ਸੀ। ਜ਼ਖਮੀ ਨੌਜਵਾਨ ਨੂੰ ਸਿਵਲ ਹਸਪਤਾਲ ਨੰਗਲ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਪ੍ਰਸ਼ਾਸਨ ਨੂੰ ਵੀ ਦੱਸ ਦਿੱਤਾ ਗਿਆ ਹੈ। ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਆਓ ਸੁਣੋ ਡਾਕਟਰ ਤੇ ਘਰ ਵਾਲਿਆਂ ਦਾ ਕੀ ਕਹਿਣਾ ਹੈ। ਨੰਗਲ ਤੋਂ ਨਿਊਜ਼ ਪ੍ਰਾਈਮ ਲਈ ਭੁਪਿੰਦਰ ਲਾਡੀ ਦੀ ਇਹ ਰਿਪੋਰਟ।
ਤਰੀਕ ਤੇ ਹੈ ਜੀ, ਤੇਰਾਂ ਤਰੀਕ ਨੂੰ ਹੀ ਸ਼ਾਮ ਨੂੰ ਬਾਲ ਕਟਾ ਕੇ ਆਇਆ ਜੀ ਖੇੜੇ। ਉਦੋਂ ਇਹ ਆਉਂਦਾ ਸੀਗਾ। ਫਿਰ ਉਦੋਂ ਮੈਨੂੰ ਜਿਹੜਾ ਉਹ ਮੁੰਡਾ ਬਾਹਰ ਰਹਿੰਦਾ ਜੀ, ਹੈਡਰਾ ਚਲਾਉਂਦਾ, ਲੋਡਰ ਚਲਾਉਂਦਾ, ਅਤੇ ਉਹਦਾ ਫੋਨ ਆਇਆ ਕਿ ਇੱਦਾਂ ਇੱਦਾਂ ਕਰਕੇ ਤੂੰ ਅੰਕਲ ਮੇਰੇ ਤੋਂ ਮਾਫੀ ਮੰਗ ਜਾਂ ਬੰਚ ਮੰਗੇ। ਮੈਂ ਕਿਹਾ ਜੀ ਗੱਲ ਦੱਸੋ, ਮੈਂ ਤਾਂ ਬਾਹਰ ਅਨੰਦਪੁਰ ਤੋਂ ਆ ਰਿਹਾ। ਕਹਿੰਦਾ ਜੀ ਵੀ ਗੱਲ ਇੱਦਾਂ ਇੱਦਾਂ ਹੈ ਵੀ ਮੇਰੇ ਭਾਈ ਨੂੰ ਨਾ ਉਹ ਉਹ ਹੈ, ਉਹਦੇ ਭਾਈ ਨੇ ਇਹਨੂੰ ਘੇਰਿਆ, ਚਾਰ ਜਣੇ ਸੀਗੇ ਪੰਜ, ਅਤੇ ਉਹਨੇ ਫੋਨ ਕਰੇ ਅਤੇ ਮੈਨੂੰ ਫੋਨ ਕਰਿਆ, ਜਦ ਕਿ ਮੇਰਾ ਇਹਦਾ ਮੇਰਾ ਭਰਾ ਦਾ ਮੁੰਡਾ ਆ ਕੇ ਇਹਨੂੰ ਲੈ ਗਿਆ ਨਾਲ। ਉਹ ਕੁਦਰਤੀ ਆ ਗਿਆ ਪਿੱਛੇ ਦੇ ਲੈ ਗਿਆ ਜੀ ਨਾਲ। ਉੱਦਣ ਦੀ ਇਹਨਾਂ ਦੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੈਂ ਉਹਦੇ ਡੈਡੀ ਨੂੰ ਵੀ ਫੋਨ ਕਰਤਾ, ਕਰਨ ਦੇ ਡੈਡੀ ਨੂੰ ਵੀ ਅਤੇ ਚਰਨਜੀਤ ਦੇ ਨੂੰ ਵੀ, ਵੀ ਇੱਦਾਂ ਇੱਦਾਂ ਗੱਲ ਹੈ, ਇਹਨਾਂ ਮੁੰਡਿਆਂ ਨੂੰ ਸਮਝਾ ਦਿਓ, ਲੜਕਾ ਜਿਹੜੀ ਲੜਾਈ ਹੈ ਸਿਆਣਿਆਂ ਦੇ ਗਲ ਪੈਂਦੀ ਹੁੰਦੀ, ਨਿਆਣਿਆਂ ਦੀ ਕੋਈ ਬੜੀ ਉਹ ਨਹੀਂ ਹੈਗੀ ਹੈ ਵੀ ਇਹ ਮੁੰਡਾ ਘੇਰਿਆ ਇੱਦਾਂ ਇੱਦਾਂ ਕਰਕੇ, ਇੱਦਾਂ ਅੱਗੇ ਵਾਸਤੇ ਮੁੰਡੇ ਨੂੰ ਨਾ ਘੇਰਨ ਕਦੇ। ਜੇ ਕੋਈ ਗੱਲ ਹੈਗੀ ਤਾਂ ਮੈਨੂੰ ਦੱਸੋ, ਇਹਨਾਂ ਨੂੰ ਬਿਠਾ ਕੇ ਪੁੱਛੋ। ਉਹਦੇ ਬਾਅਦ ਕੋਈ ਸ਼ਾਂਤ ਹੋਇਆ ਮਾਹੌਲ, ਕੋਈ ਕੁਛ ਨਹੀਂ। ਅੱਜ ਉਹਨਾਂ ਨੇ ਇਹ ਮੁੰਡੇ ਭੇਜ ਕੇ ਇਹ ਕੰਮ ਕਰਵਾਇਆ ਜੀ।
ਨਾਮ ਹੈ ਸਰ?
ਮੇਰਾ ਨਾਮ ਸੂਰਿਆ ਸ਼ਰਮਾ ਹੈ। ਮੈਂ ਸਿਵਲ ਹਸਪੀਟਲ ਵਿੱਚ ਨੰਗਲ ਵਿੱਚ ਆਪਣੇ ਮੈਡੀਕਲ ਅਫਸਰ ਹਾਂ। ਸਾਡੇ ਕੋਲ ਅੱਜ ਬਾਰਾਂ ਪੰਜਾਹ ਦੇ ਲਾਗੇ ਇੱਕ ਕੇਸ ਆਇਆ ਸੀ ਮਾਰ ਕੁਟਾਈ ਦਾ, ਆਈਟੀਆਈ ਨੰਗਲ ਦੇ ਬਾਹਰ ਹੋਈ ਹੈ ਤੇ ਹਜੇ ਸਾਡੇ ਕੋਲ ਪੇਸ਼ੈਂਟ ਐਡਮਿਟਡ ਹੈ ਤੇ ਉਹਨਾਂ ਦੇ ਪਿੱਠ 'ਤੇ ਥੋੜ੍ਹੀ ਬਹੁਤੀ ਸੱਟਾਂ ਲੱਗੀਆਂ ਨੇ। ਪਰਚਾ ਹੋ ਚੁੱਕਾ ਹੈ ਤੇ ਬਾਕੀ ਪੁਲਿਸ ਇਨਫੋਰਮੇਸ਼ਨ ਜਾ ਚੁੱਕੀ ਹੈ।
ਕਿੰਨੀ ਕੁ ਡੂੰਘੀ ਸੱਟ ਹੈ ਜਿਹੜੀ ਇਹ ਟੱਕ ਲੱਗਿਆ ਵਾ?
ਬਾਕੀ ਉਹ ਇੰਨੀ ਜ਼ਿਆਦਾ ਡੂੰਘੀ ਨਹੀਂ ਹੈ, ਪਰ ਸੱਟ ਹੈਗੀ ਹੈ।
ਬੰਸ਼ ਸਿੰਘ।
ਕਿਆ ਗੱਲਬਾਤ ਹੋਈ?
ਗੱਲ ਤੇਰ੍ਹਾਂ ਤਰੀਕ ਨੂੰ ਹੋਈ ਤੀ ਜੀ। ਮੈਂ ਵਾਲ ਕਟਾ ਕੇ ਆਇਆ ਜੀ। ਉਹ ਉਹਨੇ ਉਹਦਾ ਭਾਈ ਮੂਹਰੇ ਰੇਸਾ ਮਾਰਦਾ ਜੀ। ਮੈਂ ਉਹਦੇ ਭਾਈ ਨੂੰ ਕਿਹਾ, ਮੈਂ ਕਿਹਾ ਇਹ ਰੇਸਾ ਮਾਰਦਾ। ਉਹਨੇ ਫੋਨ ਮੈਨੂੰ ਕੀਤਾ, ਉਹ ਕਹਿੰਦਾ ਕੋਈ ਨਾ ਤੈਨੂੰ ਦੇਖ ਲਾਂਗੇ। ਉਹਨੂੰ ਸਾਰੀ ਗੱਲ ਦੱਸੀ। ਫਿਰ ਮੇਰੇ ਉਹਨੇ ਚਾਰ ਪੰਜ ਮੁੰਡੇ ਖੜ੍ਹੇ ਕੀਤੇ ਤੇ ਮੂਹਰੇ, ਫਿਰ ਮੇਰੇ ਭਾਈ ਨੂੰ ਲੈ ਗਿਆ ਤਾਂ ਫਿਰ ਉੱਥੇ ਗੱਲ ਸ਼ਾਂਤ ਹੋ ਗਈ। ਫਿਰ ਉਹਨਾਂ 'ਚ I T I 'ਤੇ ਮੈਂ ਬਾਹਰ ਨਿਕਲਿਆ, ਬਾਰਾਂ ਵੀਹ 'ਤੇ ਨਿਕਲਿਆ ਜੀ। ਉਹਨਾਂ ਮੂਹਰੇ ਤਿੰਨ ਮੁੰਡੇ ਅਣਪਛਾਤੇ ਤੇ ਉਹਨਾਂ ਮੋਟਰ ਵਾਲੀ ਚਾਬੀ ਕੱਢੀ, ਮੋਰ ਛਾਤੀ 'ਤੇ ਡੰਡਾ ਮਾਰਿਆ, ਪਿੱਛੇ ਬਰਛਾ ਮਾਰੇ। ਹਾਂਜੀ।
I T I I T I ਕਿਹੜੀ ਕਿਹੜੀ ਕਿੱਥੇ?
ਨੰਗਲ ਜੀ, ਨੰਗਲ I T I.
ਨੰਗਲ I T I.
ਹਾਂਜੀ।
ਕਿੰਨੇ ਵਜੇ ਦੀ ਗੱਲ ਹੈ ਇਹ?
ਇਹ ਬਾਰਾਂ ਵੀਹ ਦੇ ਵਿੱਚ ਵਿੱਚ ਗੱਲ ਹੈ ਜੀ।
ਬਾਰਾਂ ਵੀਹ ਦੇ?
ਹਾਂਜੀ।
ਠੀਕ ਹੈ। ਇਹ ਜਿਨ੍ਹਾਂ ਨੇ ਮਾਰ- ਮਾਰਿਆ ਤੇਰੇ ਬਰਛਾ, ਇਹਨਾਂ ਦਾ ਨਾਮ ਕੁਛ ਪਤਾ ਕੌਣ?
ਅਤੇ ਉਹਨੇ ਜਿਹਨੇ ਕੰਮ ਕਰਾਇਆ ਉਹਨਾਂ ਦੇ ਨਾਂ ਪਤਾ, ਇੱਕ ਦਾ ਨਾਮ ਕਰਨ ਹੈ ਜੀ, ਹ ਹਰਜੋਤ ਹੈ, ਇੱਕ ਚਰਨਜੀਤ ਚੰਨੀ।